ਰਤਨ ਧਾਲੀਵਾਲ, ਬਹੁਤ ਪੱਤਰਕਾਰ ਸਾਡੇ ਮਾਨਸਾ ਦੇ, ਮਾਨਸਾ ਖਬਰਨਾਮਾ ਵਾਲਾ, ਮਾਨਸਾ ਨਿਊਜ਼ ਵਾਲਾ, ਜਿਹੜੇ ਮੇਰੇ ਨਾਲ ਖੜ੍ਹੇ ਤੇ ਕੁਝ ਬਕਿਆਊ ਟੋਲਾ ਵੀ ਸੀ, ਜਿਹਨਾਂ ਦੂਜੀਆਂ ਪਾਰਟੀਆਂ ਤੋਂ ਪੈਸੇ ਲੈ ਕੇ ਜਾਂ ਸਰਕਾਰਾਂ ਤੋਂ ਪੈਸੇ ਲੈ ਕੇ ਮੈਨੂੰ ਬਦਨਾਮ ਕਰਨਾ ਚਾਹਿਆ। ਪਰ ਬਾਬੇ ਦੀ ਮਿਹਰ ਸੀ, ਆਪਾਂ ਸੱਚੇ ਸੀ, ਆਪਾਂ ਬੁਲੰਦੀਆਂ ਤੇ ਜ਼ੀਰੋ ਤੋਂ ਹੀਰੋ ਹੋਏ ਆ। ਜੇ ਹੀਰੋ ਤੋਂ ਫੇਰ ਜ਼ੀਰੋ ਹੋ ਜਾਵਾਂਗੇ, ਆਪਾਂ ਫੇਰ ਵੀ ਨਹੀਂ ਹਟਦੇ।
ਕਦੇ ਘਰ ਦੇ ਨਹੀਂ ਕਹਿੰਦੇ ਜੀ ਚੁੱਪ ਕਰਕੇ ਬਹਿ ਜਾ?
ਘਰ ਦੇ ਦੇਖੋ ਜੀ ਜਮਾਂ ਨਹੀਂ ਕਹਿੰਦੇ, ਮੇਰੇ ਘਰਦਿਆਂ ਦਾ ਮੈਨੂੰ ਪਤਾ ਹੈ, ਉਹ ਤਾਂ ਮੈਨੂੰ ਐਂ ਕਹਿੰਦੇ ਨੇ ਵੀ ਨਸ਼ੇ ਖਿਲਾਫ ਲੜੀ ਚੱਲ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਲੜੀ ਜਾ, ਚਾਹੇ ਗਲ ਕਟਾ ਕੇ ਆ ਜਾ, ਗੱਲ ਕਰ, ਬੇਇੱਜ਼ਤੀ ਕਰਾ ਕੇ ਨਾ ਹੀ, ਕਲੰਕ ਨਾ ਲਵਾਈ ਕੋਈ, ਨਾ ਕਿਸੇ ਤੋਂ ਪੈਸੇ ਲਈ, ਹਨਾ, ਵੀ ਨਸ਼ੇ ਵਾਲੇ ਤੋਂ, ਨਾ ਖੁਦ ਨਸ਼ਾ ਕਰੀਂ। ਤੇ ਬਾਈ ਹੁਣ ਜੇ ਮੈਂ ਗੱਲ ਸੁਣ ਲੈ, ਮੈਂ ਹੁਣ ਮੈਂ ਫਿਰਦਾ ਉਰੇ ਤੁਰਿਆ, ਮੈਨੂੰ ਕੀ ਪਤਾ ਮੇਰੇ ਨੂੰ ਉਰੇ ਤੁਹਾਡੇ ਚੋਂ ਕਿਹੜਾ ਬੰਦਾ ਨਸ਼ਾ ਕਰਦਾ ਹੋਵੇ ਜਾਂ ਕੋਈ ਵੇਚਦਾ ਹੋਵੇ, ਮੈਂ ਤਾਂ ਨਹੀਂ ਜਾਣਦਾ ਨਾ, ਜਾਂ ਕੋਈ ਮੇਰੇ ਨਾਲ 20 ਬੰਦੇ ਤੁਰੇ ਫਿਰਦੇ ਆ, ਮੇਰੇ ਨਾਲ ਕੋਈ ਨਸ਼ਾ ਕਰਦਾ ਹੋਵੇ ਕੋਈ, ਮੈਂ ਤਾਂ ਉਹਨਾਂ ਨੂੰ ਵੀ ਬੇਨਤੀਆਂ ਕਰਾਂ ਦਿਨ ਰਾਤ ਵੀ ਦੇਖਿਓ ਕਿਤੇ ਕਲੰਕ ਨਾ ਲਵਾ ਦਿਓ। ਕੁਛ ਕੁ ਚੈਨਲ ਇਹੋ ਜਿਹੇ ਹੁੰਦੇ ਆ, ਝੋਟੇ ਦੇ ਨਾਲ ਹੁੰਦਾ, ਜੇ ਕੋਈ ਬੰਦਾ ਮੇਰੇ ਨਾਲ ਫੋਟੋ ਖਿਚਾ ਗਿਆ, ਉਹ ਨਸ਼ੇ 'ਚ ਫੜਿਆ ਗਿਆ, ਉਹ ਮੇਰੇ ਨਾਲ ਥੋੜ੍ਹੀ ਹੋ ਜੂਗਾ।
ਝੋਟੇ ਤੋਂ ਕੋਈ ਆਫਰਾਂ ਵੀ ਆਉਂਦੀਆਂ ਹੋਣਗੀਆਂ?
ਆਫਰਾਂ ਵੀ ਪਹਿਲਾਂ ਪਹਿਲਾਂ ਬਹੁਤ ਆਈਆਂ ਸਟਾਰਟਿੰਗ ਤੋਂ, ਝੂਠ ਨਹੀਂ ਮਾਰਦਾ, ਬਹੁਤ ਵੱਡੀਆਂ ਆਈਆਂ। ਗੱਲ ਕਰ ਆਪਾਂ ਨੂੰ ਲੋੜ ਹੀ ਨਹੀਂ ਆਫਰ ਦੀ ਭਰਾਵਾ, ਬਹੁਤ ਬੁਰੇ ਰਾਹਾਂ ਤੋਂ ਨਿਕਲੇ ਹੋਏ ਆ, ਬਹੁਤ ਭੈੜੇ ਰਾਹਾਂ ਤੋਂ ਨਿਕਲੇ ਹੋਏ ਆ। ਗੁਰੂ ਗੋਬਿੰਦ ਸਿੰਘ ਦੇ ਪੁੱਤ ਹੈ, ਬਾਬਾ ਦੀਪ ਸਿੰਘ ਦੇ ਭੋਰੇ ਚੋਂ ਪਾਠ ਕਰਕੇ ਤੁਰੇ ਸੀ 13 ਅਪ੍ਰੈਲ ਨੂੰ, ਵਿਸਾਖੀ ਨੂੰ ਜਮਾ ਇਕੱਲੇ ਤੁਰੇ ਸੀ, ਨਿਰੋਲ ਇੱਕ ਸਿੰਘ ਨਾਲ ਸੀ, ਇੱਕ ਆਹ ਮੁੰਡਾ ਨਾਲ ਸੀ, ਦੋ ਜਣੇ ਸੀ। ਇਹ ਦੂਜੇ ਦਿਨ ਨਹੀਂ ਸੀ, ਇਹ ਪਹਿਲੇ ਦਿਨ ਸੀ, ਦੂਜੇ ਦਿਨ ਦੋ ਜਣੇ। ਹੌਲੀ ਹੌਲੀ ਟੀਮ ਆ, ਮੇਰੀ ਟੀਮ ਹੈ ਆ, ਸੁੱਖੀ ਹੋਰਾਂ ਨੇ ਮੁੰਡੇ ਆ, ਸ਼ਮਸ਼ੇਰ ਔਰ ਬਾਬੇ ਹੋਰੀ ਉੱਡਤਾਂ ਨੇ, ਪਹਿਲੇ ਦਿਨ ਤੋਂ ਮੇਰੇ ਨਾਲ ਨੇ। ਪ੍ਰਦੀਪ ਖਾਲਸਾ, ਹੋਰ ਬਹੁਤ ਵੱਡੀ ਟੀਮ ਆ ਸਾਡੀ ਮਾਨਸਾ 'ਚ ਤਾਂ। ਲਗਭਗ ਅੱਜ ਕੱਲ੍ਹ ਮਾਨਸਾ ਜ਼ਿਲ੍ਹੇ ਦਾ ਹਰੇਕ ਬੰਦਾ ਐਂਟੀ ਡਰੱਗ ਦਾ ਮੈਂਬਰ ਹੈ। ਮੈਂ ਕਹਿਣਾ ਤੁਹਾਡੇ ਜੈਤੋ 'ਚ, ਪਰ ਸਾਡਾ ਨਸ਼ਾ ਵਿਕਣੋਂ ਨਹੀਂ ਹਟ ਰਿਹਾ, ਨਸ਼ਾ ਵਿਕੀ ਜਾਂਦਾ। ਕਿਉਂ?
ਤੁਸੀਂ ਪਿੱਛੇ ਜਿਹੇ ਇੱਕ ਜ਼ਖੀਰਾ ਬੜਾ ਤਗੜਾ ਫੜਿਆ ਸੀਗਾ, ਪਿਛਲੇ ਹਫ਼ਤੇ ਦੀ ਗੱਲ ਹੀ ਹੈ, ਤੁਸੀਂ ਇੱਕ ਰੋਡ ਦੇ ਉੱਤੇ ਦੇਖਿਆ ਸੀ, ਤੁਹਾਡੀ ਵੀਡੀਓ ਦੇਖੀ ਸੀ। ਦੁਬਾਰਾ ਫੇਰ ਉਸੇ ਤਰ੍ਹਾਂ ਹੀ ਸ਼ੁਰੂ ਹੋ ਜਾਂਦਾ।
ਜ਼ਖੀਰਾ ਤਾਂ ਮੈਂ ਉਹਨਾਂ ਦੀ ਮੈਂ ਫੈਕਟਰੀ ਫੜਨੀ ਸੀ 2-4 ਦਿਨਾਂ ਬਾਅਦ। ਉਹ ਫੋਨ ਤੋਂ ਤੁਹਾਨੂੰ ਪਤਾ ਫੋਨ ਟੈਪਿੰਗ ਹੁੰਦੇ ਆ, ਜਿਹੜਾ ਉਹ ਬੰਦਾ ਹੈਗਾ ਉਹਨੇ ਤਿੰਨ ਤਾਂ ਐਸਐਚਓ ਸਸਪੈਂਡ ਕਰਾਏ ਹੋਏ ਨੇ। ਉਹਦਾ ਮੈਂ ਜ਼ਖੀਰੀ ਫੜਨਾ ਸੀ, ਉਹ ਤੋਂ ਇੰਨਾ ਅੱਧਾ ਟਰਾਲੀ ਕੈਪਸੂਲਾਂ ਦੀ ਲੈਣੀ ਸੀ। ਸਾਰੀ ਦੁਨੀਆ ਸਾਹਮਣੇ ਤਾਂ ਪਤਾ ਨਹੀਂ ਕਿਵੇਂ ਮਿਸ ਹੋ ਗਿਆ ਕੰਮ, ਕਿਵੇਂ ਨਾ ਫੇਰ ਉਹ ਪ੍ਰਮਾਤਮਾ ਕਰੂ, ਆਪਾਂ ਫੇਰ ਫੜਾਂਗੇ, ਆਪਾਂ ਤਾਂ ਫੜਦੇ ਰਹਾਂਗੇ ਯਾਰ, ਜਿੰਨਾ ਚਿਰ ਆਪਣੇ ਗੋਲੀ ਨਹੀਂ ਮਰਵਾਉਂਦੇ, ਆਪਾਂ ਨੂੰ ਮਰਵਾਉਂਦੇ ਨਹੀਂ ਜਾਂ ਨਸ਼ਾ ਬੰਦ ਨਹੀਂ ਕਰਾਉਂਦੇ। ਇੱਕ ਕੰਮ ਹੋ ਜੂਗਾ, ਇਹਦਾ ਨਸ਼ਾ ਬੰਦ ਹੋ ਜੂ ਜਾਂ ਮੇਰੀ ਮੈਂ ਭੌਂਕਣਾ ਗੁਰੂ ਘਰ ਦਾ ਕੂਕਰ ਆ, ਮੈਂ ਭੌਂਕਣਾ ਬੰਦ ਹੋ ਜੂ ਛੇਤੀ।
ਸਰਕਾਰ ਜਦੋਂ ਦੇਖਦੇ ਹਾਂ ਆਪਾਂ, ਕੋਈ ਵੀ ਸਰਕਾਰ ਬਣਦੀ ਹੈ, ਸਰਕਾਰ ਆਉਣ ਸਾਰ ਉਹ ਮਤਲਬ ਆਪ ਦਾ ਪੂਰਾ ਵਾਹ ਵਾਸਤਾ ਲਾ ਦਿੰਦੀ ਹੈ ਜੋ ਕੋਈ ਚੀਜ਼ ਬੰਦ ਕਰਨੀ ਹੋਵੇ। ਹੋਰ ਚੀਜ਼ਾਂ ਤਾਂ ਸਰਕਾਰ ਮਿੰਟ 'ਚ ਬੰਦ ਕਰ ਦਿੰਦੀ ਹੈ, ਲੇਕਿਨ ਇਹ ਕੀ ਖਾਸੀਅਤ ਜਿਹੜਾ ਹੈ?
ਵੀਰ ਜੀ, ਤੁਹਾਡਾ ਸਵਾਲ ਬਹੁਤ ਵਧੀਆ, ਤੁਸੀਂ ਇਹਨੂੰ ਦੂਜੇ ਢੰਗ ਨਾਲ ਵੀ ਕਰ ਸਕਦੇ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਆਪਾਂ ਸਾਊਥ 'ਚ ਕਿਸੇ ਵੀ ਅਦਰ ਸਟੇਟ 'ਚ, ਯੂਪੀ ਬਿਹਾਰ 'ਚ ਸਰਕਾਰਾਂ ਮੈਨੀਫੈਸਟੋ 'ਚ ਪਤਾ ਕੀ ਦਿੰਦੀਆਂ ਨੇ? ਹਰੇਕ ਸਰਕਾਰ, ਕਾਂਗਰਸ, ਅਕਾਲੀ, ਸਮਾਜਵਾਦੀ, ਜਿਹੜੇ ਉੱਧਰ ਨੇ, ਅਕਾਲੀ ਤਾਂ ਇੱਧਰ ਨੇ ਜਾਂ ਆਮ ਆਦਮੀ, ਹਨਾ, ਇਹਨਾਂ ਦਾ ਮੈਨੀਫੈਸਟੋ ਉੱਥੋਂ ਹੁੰਦਾ ਹੈ, ਅਸੀਂ ਤੁਹਾਨੂੰ ਇੰਨੇ ਮੈਡੀਕਲ ਕਾਲਜ ਦਿੱਤੇ, ਅਸੀਂ ਤੁਹਾਡੇ ਇੰਨੇ ਮੁੰਡੇ ਆਈਪੀਐਸ ਪੀਸੀਐਸ ਬਣਾਏ, ਅਸੀਂ ਤੁਹਾਡੇ ਇੰਨੇ ਫ੍ਰੀ ਮੈਡੀਕਲ ਹਸਪੀਟਲ ਖੋਲੇ ਫ੍ਰੀ ਆ, ਜਿਹੜਾ ਕੋਈ ਫ੍ਰੀ ਉਹ ਐਂ ਕਹਿੰਦੇ ਨੇ। ਤੇ ਆਪਣੇ ਵਾਲੇ ਕੀ ਕਹਿੰਦੇ, ਹਰੇਕ ਮੈਨੀਫੈਸਟੋ 'ਚ ਅਸੀਂ ਨਸ਼ਾ ਬੰਦ ਕਰਾਵਾਂਗੇ। ਕੋਈ ਤਾਂ ਗੁਟਕਾ ਚੱਕ ਲੈਂਦਾ, ਕੋਈ ਗ੍ਰੰਥ ਸਾਹਿਬ ਚੱਕ ਲੈਂਦਾ, ਕੋਈ ਪਾਣੀ ਦੀ ਚੁਲੀ ਭਰ ਲੈਂਦਾ। ਜੇ ਨਸ਼ੇ ਹੀ ਬੰਦ ਹੋ ਗਿਆ ਇੱਥੇ, ਫਿਰ ਇਹਨਾਂ ਕੋਲੇ ਇਹਨਾਂ ਨੂੰ ਕੰਮ ਕਰਨੇ ਪੈਣਗੇ ਤੇ ਪੰਜਾਬ ਦਾ ਜਿਹੜਾ ਨੌਜਵਾਨ ਹੈ ਜਾਗ ਜੂਗਾ, ਇਹ ਆਪਦੇ ਹੱਕ ਮੰਗਣ ਲੱਗ ਜੂ। ਇਹ ਜਾਗ ਗਿਆ, ਪੜ੍ਹ ਕੇ ਖੁਦ ਅਫਸਰ ਬਣ ਜੂ, ਕਾਰਪੋਰੇਟ ਘਰਾਣੇ ਨੂੰ ਡਰ ਹੋ ਜੂਗਾ। ਇਹ ਨਸ਼ੇ ਵਾਲੇ ਬਹਿਣ ਚ ਨਾ ਬੈਠਣਗੇ ਤਾਂ ਚਾਰ ਜਵਾਕ ਪੜ੍ਹ ਕੇ ਵੱਡੇ ਅਫਸਰ ਬਣ ਗਏ ਤਾਂ ਕਾਰਪੋਰੇਟ ਨੂੰ ਖਤਰਾ। ਕਿਸੇ ਗਰੀਬ ਦਾ ਜਵਾਕ ਪੜ੍ਹ ਕੇ ਅਫਸਰ ਬਣੂਗਾ ਤਾਂ ਉਹ ਬੇਈਮਾਨ ਥੋੜੀ ਹੋਊਗਾ। ਇੱਕ ਦੋ ਤਾਂ ਹੋ ਜਾਂਦੇ ਨੇ ਕਰਪਟ, ਹੁਣ ਬਥੇਰੇ ਨੌਕਰੀਆਂ ਵਾਲੇ ਕਰਪਟ ਹੀ ਨੇ। ਗੱਲ ਕਰ ਜਿਹੜੇ ਅੱਜ ਦੀ ਪੀੜ੍ਹੀ ਵਾਲੇ ਪੜ੍ਹ ਕੇ ਲੱਗੂ, ਉਹ ਤਾਂ ਹੋਣਗੇ ਜੇ ਨਸ਼ਾ ਖਤਮ ਹੋਊਗਾ।
ਭਾਨੇ ਸਿੱਧੂ ਨੂੰ ਪਹਿਲਾਂ 10,000 ਚ ਕਹਿੰਦੇ ਉਹ ਤਾਂ 10,000 ਤੇ ਸੀਗੇ, ਹੁਣ ਉਹਨੂੰ ਕਹਿੰਦੇ ਵੀ ਤੂੰ ਤਾਂ ਚੋਰੀ ਦਾ ਪਰਚਾ ਦਿੱਤਾ ਜੀ।
ਪਹਿਲਾਂ ਉਹਤੇ 10,000 ਦਾ, ਫਿਰ 26 ਜਨਵਰੀ ਨੂੰ ਤੋਹਫਾ ਦਿੱਤਾ। 26 ਜਨਵਰੀ ਕਾਹਦੀ? 26 ਜਨਵਰੀ ਕਾਹਦੀ 26 ਜਨਵਰੀ ਆ? ਛੁੱਟੀ ਵਾਲੇ ਦਿਨ ਰਿਮਾਂਡ ਲਿਆਂਦਾ ਉਹਦਾ।
ਆਪਾਂ ਤਾਂ ਗੁਲਾਮ ਹੀ ਆ ਕਾਹਦੇ ਯਾਰ।
ਰਿਮਾਂਡ ਲਿਆ ਕੇ 379 ਬੀ, 379 ਬੀ ਦਾ ਮਤਲਬ ਵੀ ਦੱਸ ਦਿੰਦਾ। 379 ਬੀ ਉਹਨਾਂ ਤੇ ਲਾ ਜਿਹੜਾ ਬੜਾ ਵੱਡਾ ਚੋਰ ਹੋਵੇ, ਕੋਈ ਮਾੜਾ ਮੋਟਾ ਨਹੀਂ, ਉਹਦੀ ਜ਼ਮਾਨਤ ਹੀ ਲਾ ਦੀ 3 ਮਹੀਨੇ। ਮੇਰੇ ਤੇ ਕੀ 200 ਰੁਪਏ ਦਾ ਫਰੌਤੀ ਦਾ ਖਰਚਾ ਦਿੱਤਾ ਜੀ, 200 ਰੁਪਏ ਦੀ ਫਰੌਤੀ ਹੈ। ਮੈਂ ਆਪ ਅਰਬਾਂ ਕਰੋੜਾਂ ਦਾ ਮਾਲਕ ਹਾਂ, ਝੂਠ ਨਹੀਂ ਮਾਰਦਾ, ਮੇਰੇ ਕੋਲ ਇੰਨੀ ਕੁ ਜਾਇਦਾਦ ਹੈਗੀ ਹੈ 200।
ਨਹੀਂ, ਇੱਕ ਪਾਸੇ ਗੁਰਿੰਦਰ ਰੰਗਰੇਟਾ ਕਹਿੰਦੇ ਮੈਂ ਕੋਲ ਖੜ ਕੇ ਕਟਾ ਕੇ ਆਏ ਆ, ਇੱਕ ਪਾਸੇ ਪ੍ਰਸ਼ਾਸਨ ਕਿਹੜੇ ਕਿਹੜੇ ਵਾਅਦੇ ਕਰ ਰਹੇ ਆ ਵੀ ਇਹ ਗੱਲ ਹੋਣੀ ਨਹੀਂ ਚਾਹੀਦੀ, ਤੇ ਉਹ ਦੂਜੇ ਪਾਸੇ ਹੋਈ ਜਾਂਦੀ ਹੈ।
ਮੈਂ ਤਾਂ ਕਹਿਣਾ ਇਹੋ ਜਿਹੇ ਬੰਦਿਆਂ ਦਾ ਨਾਂ ਹੀ ਲੈਣਾ ਗੁਰੂ ਘਰ 'ਚ ਖੜ ਕੇ ਬਹੁਤ ਮਾੜਾ ਬਾਈ। ਮੈਂ ਤਾਂ ਉਹ ਬੰਦੇ ਦੀ ਗੱਲ ਹੀ ਨਹੀਂ ਕਰਨਾ। ਹੁਣ ਬਾਈ ਤੇਰੇ ਤੇ ਜ਼ੁਲਮ ਹੁੰਦਾ, ਤੇਰੇ ਤੇ ਕੋਈ ਮੁਗਲ ਜ਼ੁਲਮ ਕਰਦੇ ਹੁੰਦੇ, ਤੇਰੇ ਤੇ ਕੋਈ ਜ਼ੁਲਮ ਕਰੇ ਤੇ ਮੈਂ ਉੱਥੇ ਸਰਕਾਰ ਦਾ ਹਮਾਇਤੀ ਬਣ ਕੇ ਐਂ ਖੜਾ ਤਾਂ ਮੈਂ ਗੁਰੂ ਮਹਾਰਾਜ ਨੂੰ ਕੀ ਮੂੰਹ ਦਿਖਾਵਾਂ? ਤੇ ਫਿਰ ਉਹੋ ਜਿਹੇ ਮੁਲਾਜ਼ਮ ਜਿਹੜੇ ਇਹੋ ਜਿਹੇ ਬੰਦੇ ਨੂੰ ਖੜਾਉਂਦੇ ਨੇ, ਉਹ ਤਾਂ ਝੂਠ ਮਾਰਦਾ ਹੋਣਾ, ਖਰ ਉਹਤੇ ਪਰਚਾ ਹੋਵੇ। ਮੈਂ ਤਾਂ ਕਹਿਣਾ ਭਾਨੇ ਦੇ ਪਰਿਵਾਰ ਕੋਲੇ ਜਾਊਂਗਾ ਮੈਂ ਅੱਜ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਇਹੋ ਜਿਹੇ ਬੰਦੇ ਦੇ ਪਰਚਾ ਕਰਾਓ। ਉਹ ਬੰਦੇ ਦਾ ਨਾਂ ਨਾ ਲਓ, ਆਪਾਂ ਨਾਂ ਹੀ ਲੈਂਦਾ, ਕਿਉਂਕਿ ਇਹੋ ਜਿਹੇ ਬੰਦੇ ਹੁਣ ਮੈਂ ਐ, ਹੁਣ ਮੇਰਾ ਮੈਂ ਕੌਣ ਹੈ ਕਿਸੇ ਨੂੰ ਕੀ ਪਤਾ। ਮੈਂ ਗੁਰੂ ਗੋਬਿੰਦ ਸਿੰਘ ਸਿੱਖ ਹਾਂ, ਮੇਰੇ ਮੂੰਹ ਤੇ ਲਿਖਿਆ ਮੈਂ ਜੱਟ ਹਾਂ ਜਾਂ ਮਜਬੀ ਸਿੰਘ ਹਾਂ ਜਾਂ ਰਮਦਾਸੀ ਹਾਂ। ਕੁਛ ਕੁ ਲੋਕ ਸਾਡੇ ਨੌ ਮਾਸ ਦੇ ਰਿਸ਼ਤੇ ਨੂੰ ਅੱਡ ਕਰਨਾ ਚਾਹੁੰਦੇ ਨੇ। ਇਹੋ ਜਿਹੇ ਲੋਕਾਂ ਤੋਂ, ਟੁੱਕੜ ਬੋਚਾਂ ਤੋਂ ਬਚੋ। ਅਸੀਂ ਗੁਰੂ ਦੇ ਖਾਲਸੇ ਹਾਂ, ਅਸੀਂ ਗੁਰੂ ਦੇ ਸਿੰਘ ਹਾਂ, ਅਸੀਂ ਗੁਰੂ ਦੇ ਸਿੰਘ ਹਾਂ। ਸਾਡੇ 'ਚ ਕੌਣ ਆ ਦੇਖੋ, ਆਪ ਜੱਫੀ ਪਾਓ, ਕੌਣ ਹੈ ਸਾਡੇ 'ਚ ਦੇਖੋ, ਕੌਣ ਸਾਡੇ 'ਚ ਹਿੰਦੂ ਹੈ, ਕੌਣ ਮੁਸਲਮਾਨ ਹੈ, ਕੌਣ ਰਮਦਾਸੀ ਹੈ, ਕੌਣ ਮਜਬੀ ਸਿੰਘ ਹੈ, ਕੌਣ ਛੀਂਬਾ ਹੈ, ਕੌਣ ਲੁਹਾਰ ਹੈ। ਅਸੀਂ ਸਿੱਖ ਹਾਂ। ਇਹ ਕੁਛ ਕੁ ਲੋਕ ਨੇ ਛੱਡੇ ਹੋਏ ਜੋ ਆਪਣੇ ਨਫ਼ਰਤ ਫੈਲਾਉਂਦੇ ਨੇ। ਇਹੋ ਜਿਹੇ ਲੋਕਾਂ ਤੋਂ ਬਚੋ ਭਾਈ ਬਣ ਕੇ। ਆਪਣੇ ਨੌ ਮਾਸ ਦੇ ਰਿਸ਼ਤੇ ਨੇ, ਇਹ ਲੋਕ ਵੋਟਾਂ ਲੈਣ ਦੇ ਮਾਰੇ ਆਪਾਂ ਨੂੰ ਲੜਾਉਂਦੇ ਨੇ। ਬਸ ਨਾਂ ਨਾ ਲਿਆ ਕਰੋ ਯਾਰ। ਵਾਹਿਗੁਰੂ ਵਾਹਿਗੁਰੂ ਭਲੀ ਕਰੂ ਮੇਰਾ ਸੱਚਾ ਪਾਤਸ਼ਾਹ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਮੇਰਾ ਹੱਥ ਰੱਖੂ ਬਾਬਾ ਦੀਪ ਸਿੰਘ। ਦੀਪ ਸਿੰਘ ਦੇ ਜਗਾਏ ਹੋਏ ਜੀਵੇ ਆ ਭਰਾਵਾ। ਆਪਣੀ ਕੌਮ ਥੋੜੇ ਚਿਰ ਬਾਅਦ ਕੁਰਬਾਨੀ ਭਾਲਦੀ ਹੈ। ਆਪਾਂ ਸੰਤਾਂ ਨੂੰ ਭੁੱਲ ਗਏ, ਸੁੱਖੇ ਜਿੰਦ ਨੂੰ ਭੁੱਲ ਗਏ, ਸਾਰਿਆਂ ਨੂੰ ਭੁੱਲ ਗਏ, ਹਵਾਰੇ ਨੂੰ ਭੁੱਲ ਗਏ, ਤਾਰੇ ਨੂੰ ਭੁੱਲ ਗਏ, ਕਿੰਨੇ ਸ਼ਹੀਦ ਹੋਏ ਕਿੰਨੇ ਨੂੰ ਭੁੱਲ ਗਏ। ਬਟ ਦੀਪ ਸਿੱਧੂ ਆਇਆ ਇੱਕ, ਉਹਨੇ ਲਗਜ਼ਰੀ ਲਾਈਫ ਛੱਡੀ, ਉਹਦੇ ਜਗਾਏ ਹੋਏ ਅਸੀਂ ਦੀਵੇ ਆ।
ਬੋਲੇ ਸੋਨਿਹਾ।
ਤੁਹਾਡੇ ਨਾਲ ਵਾਅਦਾ ਕਰਦੇ ਆ, 1000 ਜਗਾ ਕੇ ਜਾਊਂਗਾ। ਅੱਜ ਤੁਹਾਡੇ ਜੈਤੋ ਚ ਵੀ 10 ਲਾ ਗਿਆ, ਪਿੰਡ ਪਿੰਡ ਲਾਉਂਦਾ ਫਿਰਦਾ। ਜਿੱਦੇ ਬੋਝਿਆ 1000 ਦੀਵਾ ਜਗੂਗਾ ਮੇਰੇ ਪਿੱਛੇ, ਜੇ ਨਾ ਜਗਿਆ ਤਾਂ ਵਾਹਿਗੁਰੂ ਫਿਰ ਉਹ ਜਾਣੀ ਜਾਣਾ। ਜਗਾਵਾਂਗੇ। ਸਿੱਖੀ ਬਾਨੀ ਆਓ, ਸਿੱਖ ਬੰਦੇ, ਹਿੰਦੂ ਧਰਮ ਵਾਲੇ ਆਪਦੇ ਧਰਮ ਪੜੋ। ਆਪਦੇ ਧਰਮ 'ਚ ਪੱਕਾ ਹੋਣਾ ਬਹੁਤ ਜ਼ਰੂਰੀ ਹੈ। ਜਿਹੜੇ ਧਰਮ ਦੇ ਤੁਸੀਂ ਹੋ ਨਾ, ਜੇ ਤੁਸੀਂ ਸਿੰਘ ਲਾਉਣੇ ਤਾਂ ਸਿੰਘ ਸਿੱਖ ਧਰਮ 'ਚ ਪੱਕੇ ਹੋ, ਜੇ ਤੁਸੀਂ ਕੁਮਾਰ ਲਾਉਣੇ ਤਾਂ ਹਿੰਦੂ ਧਰਮ 'ਚ ਪੱਕੇ ਹੋ, ਜੇ ਤੁਸੀਂ ਖਾਨ ਲਾਉਣੇ ਤਾਂ ਆਪਦੇ ਧਰਮ 'ਚ ਪੱਕਾ ਹੋਣਾ ਬਹੁਤ ਜ਼ਰੂਰੀ ਹੈ। ਜਿਹੜਾ ਬੰਦਾ ਆਪਦੇ ਧਰਮ ਦਾ